ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾ ਤੇ ਬੇਲੀਆਂ ਨੂੰ। ਤੇ ਲਓ ਬਾਈ ਜੀ, ਆਪਾਂ ਖੜੇ ਆ ਆਪਣੇ ਪਿੰਡ ਭੜਾਣੇ ਦੇ ਵਿੱਚ ਤੇ ਆਪਾਂ ਖੜੇ ਆ ਪਿੰਡ ਭੜਾਣੇ ਦੇ ਖੇਡ ਸਟੇਡੀਅਮ ਦੇ ਵਿੱਚ ਤੇ ਵਾਲੀਬਾਲ ਵਾਲੇ ਗਰਾਊਂਡ ਦੇ ਵਿੱਚ। ਤੇ ਇੱਥੇ ਆਪਾਂ ਕਰਾਉਣ ਲੱਗੇ ਵਾਲੀਬਾਲ ਦੀ ਲੀਗ ਤੇ ਟੀਮਾਂ ਆਪਾਂ ਸੱਦੀਆਂ ਛੇ ਸੱਤ ਤਕਰੀਬਨ ਤੇ ਦੋ ਹੋ ਜਾਣੀਆਂ ਆਪਣੇ ਪਿੰਡ ਦੀਆਂ। ਤੇ ਪਰਚੀਆਂ ਆਪਾਂ ਬਣਾਈ ਜਾਂਦੇ ਆ ਤੇ ਟਾਈਆਂ ਕੱਢਦੇ ਆ ਥੋੜੇ ਟਾਈਮ ਤਾਈਂ ਤੇ ਫਿਰ ਮੈਚ ਸ਼ੁਰੂ ਕਰਾਉਣੇ ਆ ਤੇ ਕਰਦੇ ਆ ਤੁਹਾਡਾ ਐਂਟਰਟੇਨਮੈਂਟ। ਤੇ ਪਰਚੀਆਂ ਬਣਾ ਲਈਏ ਆਪਾਂ, ਗਰਾਊਂਡ ਨੂੰ ਨਿਗਾਹ ਮਰਾ ਦੇ ਇੱਕ ਵਾਰੀ।
ਚੈੱਕ ਕਰਾ ਦੇ ਗਰਾਊਂਡ।
ਉਹ ਨਵੀਂ ਉਹ ਚਾਰ ਖਾ ਯਾਰ।
ਹਾਂਜੀ ਮਿੱਤਰੋ, ਆਜੋ ਵਿਖਾਉਣੇ ਤੁਹਾਨੂੰ ਮਾਹੌਲ ਆਪਣੇ ਗਰਾਊਂਡ ਦਾ ਤੇ ਚਾਹ ਦਾ ਪ੍ਰਬੰਧ ਦਿਖਾਉਣੇ ਆਪਾਂ ਤੁਹਾਨੂੰ। ਜਿੰਨੀਆਂ ਕੁ ਟੀਮਾਂ ਆਈਆਂ ਆਪਣੀਆਂ, ਉਹਨਾਂ ਵਾਸਤੇ ਚਾਹ ਦਾ ਪ੍ਰਬੰਧ ਕੀਤਾ ਹੋਇਆ। ਆਜੋ ਮੁੰਡਿਓ, ਚਾਹ ਪੀਣੀ ਜਿਹਨੇ।
ਕੜੇ ਖਾਓ ਪਾਰਲੇ ਜੀ।
ਬਿਸਕੁਟ ਚਾਹ ਦਾ ਪ੍ਰਬੰਧ ਸਾਡਾ ਪੂਰਾ। ਖੋਲੋ ਮੁੰਡਿਓ ਪੈਕਟ, ਇੱਕ ਦੋ ਰੱਖ ਦਿਓ ਖੋਲ ਕੇ।
ਨਹੀਂ ਨਹੀਂ, ਐ ਐ ਇੱਕ ਕੀ ਚੱਕਣ ਦੇ
ਅੱਛਾ, ਪੈਕਟ ਹੀ ਇੱਕ ਬੰਦੇ ਲਈ ਆ।
ਜਾਂ ਦੇ ਦੇ ਕੋਈ ਚੱਕਰ ਨਹੀਂ, ਚੱਕਾ ਨਿਆਰੇ।
ਮਾਲਕ ਦੀਆਂ ਦਾ।
ਗੋਰੇ ਮੇਰੇ ਵਾਸਤੇ ਵੀ ਭਰ ਲਾ ਹਰ ਕਾਪੀ ਯਾਰ। ਐਸਜੀਐਸ ਸਾਹਿਬ ਚਾਹ ਨਾਲ ਪਾਰਲੇ ਜੀ ਖਾਂਦੇ ਹੋਏ।
ਬਾਈ ਜੀ, ਚਾਹ ਤੇ ਪਾਣੀ ਦਾ ਫੁੱਲ ਇੰਤਜ਼ਾਮ ਆ। ਅੱਠ ਟੀਮਾਂ ਬਿਲਕੁਲ ਪਹੁੰਚ ਚੁੱਕੀਆਂ। ਕੁਝ ਹੀ ਸਮੇਂ ਬਾਅਦ ਇੱਥੇ ਟਾਈਆਂ ਪਾਈਆਂ ਜਾਣਗੀਆਂ ਤੇ ਤੁਹਾਨੂੰ ਮੈਚ ਵਿਖਾਏ ਜਾਣਗੇ। ਆਨਲਾਈਨ ਤੁਹਾਨੂੰ ਮੈਚ ਦਿਖਾਏ ਜਾਣਗੇ, ਕਿਹੜੀ ਟੀਮ ਦਾ ਕਿਹਦੇ ਨਾਲ ਮੈਚ ਆ, ਤੇ ਮੈਚਾਂ ਦਾ ਵੇਰਵਾ ਵੇਰਵਾ ਵੀ ਤੁਹਾਨੂੰ ਨਾਲ ਦੀ ਨਾਲ ਦਿੱਤਾ ਜਾਊਗਾ। ਬਸ ਕੁਝ ਕੁ ਮਿੰਟਾਂ ਦੀ ਦੇਰੀ ਆ, ਬਸ ਲਗਭਗ ਤਿਆਰੀਆਂ ਸਾਰੀਆਂ।
ਬਸ ਠੀਕ ਆ ਮਿੱਤਰੋ, ਦੂਜਾ ਤਿਆਰੀਆਂ ਸਾਡੀਆਂ, ਫਿਰ ਟਾਈਆਂ ਟੂਈਆਂ ਕੱਢਦੇ ਆ ਤੇ ਦਿਖਾਉਣੇ ਤੁਹਾਨੂੰ।
ਸਾਡੇ ਸੀਨੀਅਰ ਪਲੇਅਰ ਨਾਲ ਸੁਖਚੈਨ ਸਿੰਘ ਜੀ ਤੇ ਨਾਲ ਪਹੁੰਚਿਆ।
ਸਾਡੇ ਪ੍ਰਬੰਧਕ ਸਾਹਿਬ ਆ,
ਬਹੁਤ ਵੱਡਾ ਸੰਯੋਗ ਇਹਨਾਂ ਦਾ,
ਮੇਨ ਰੋਲ ਹੀ ਇਹਨਾਂ ਦਾ, ਉਪਰਾਲਾ ਹੀ ਇਹਨਾਂ ਦਾ।
ਦੂਜਾ ਕਰਵਿੰਦਰ ਸਿੰਘ ਦਾ।
ਬਾਈ ਤੁਹਾਡਾ ਬਹੁਤ ਬਹੁਤ ਸਵਾਗਤ ਆ ਸਾਡੇ ਸਾਡੀ ਲੀਗ 'ਚ ਪਹੁੰਚਣ ਤੇ।
ਉਹ ਨਹੀਂ ਯਾਰ, ਬਸ ਲੈ ਪਿੰਡ ਦਾ ਕੰਮ ਆ, ਮਤਲਬ ਇਹ ਚ ਕਿਹੜੀ ਗੱਲ ਹੈ ਯਾਰ।
ਹੋਰ ਜੀ, ਚਾਹ ਪੀ ਲੈਣੀ ਸੀ ਬਾਈ?
ਨਹੀਂ, ਚਾਹ ਮੈਂ ਪੀਂਦਾ ਨਹੀਂ ਯਾਰ।
ਜਾ ਲਿਆ ਦੇ ਦੂਜਾ ਗੋਰੇ, ਲਿਆ ਦੇ, ਭੇਜੇ ਹੋਣਾ, ਲਿਆ ਦੇ ਯਾਰ।
ਨਹੀਂ ਬਾਈ, ਚਾਹ ਦਾ ਟਾਈਮ ਹੀ
ਕਿਉਂ, ਚਾਹ ਕਿਹੜਾ ਟਾਈਮ ਆ? ਉਹ ਤਾਂ ਪ੍ਰਬੰਧ ਨਹੀਂ ਫਿਰ।
ਦੋ ਦੋ ਪਰਚੀਆਂ ਚੁੱਕੀ ਆ ਯਾਰ, ਜਿਹੜੀਆਂ ਮਰਜ਼ੀ ਪੁੱਤ ਚੁੱਕਿਆ।
ਆ ਲਓ ਵੀਰ ਜੀ, ਪ- ਟਾਈਆਂ ਪੈਣ ਲੱਗੀਆਂ। ਸੁਖਵੰਤ ਸਿੰਘ ਟਾਈਆਂ ਪਾਉਣ ਲੱਗੇ ਆ ਬਾਈ। ਇਹ ਆ ਪੈ ਗਈਆਂ ਜੀ।
ਦੋ ਦੋ ਚੱਕ ਕੇ ਫੜਾਈ ਆ।
ਹੁਣ ਮੈਚ ਬੋਲੇ ਜਾਣਗੇ।
ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ।
ਖੜ ਜਾ ਪੁੱਤ, ਉਹਨੂੰ ਵੇਖ ਲੈ ਕਿਹੜਾ ਕਿਹੜਾ ਪਟਾਕਾ ਪੈਂਦਾ ਜੇ।
ਪਹਿਲਾ ਮੈਚ ਹੈਗਾ ਬਾਈ ਜੀ
ਕਰਮੂ ਵਾਲਾ
ਕਰਮੂ ਵਾਲਾ ਤੇ
ਆ ਥੱਲੇ ਸੁੱਟ ਦੇ, ਪਾਸੇ ਕਰ,
ਪਾੜ ਦੇ ਬਾਕੀ ਨੂੰ।
ਉਹ ਪਰਚੀ ਪਾੜ ਦੇ।
ਚੱਲ ਚੱਕ
ਕਰਮੂ ਵਾਲਾ ਤੇ ਫਰੀਦੇ ਵਾਲਾ ਜੀ।
ਕਰਮੂ ਵਾਲਾ ਤੇ ਫਰੀਦੇ ਵਾਲਾ ਪਹਿਲਾ ਮੈਚ।
ਪਹਿਲਾ ਮੈਚ ਹੈਗਾ ਜੀ ਕਰਮੂ ਵਾਲਾ ਤੇ ਫਰੀਦੇ ਵਾਲੇ ਦਾ ਪਹਿਲਾ ਮੈਚ।
ਕੱਪੜੇ ਲਾ ਕੇ ਗਰਾਊਂਡ 'ਚ ਆ ਜਾਓ। ਲੈ ਮੈਂ ਐਵੇਂ ਚੱਕੀ ਜਾਂਦਾ।
ਦੂਜੀਆਂ ਪਰਚੀਆਂ ਚੱਕੀਆਂ ਬਾਈ ਫੇਰ ਮੁੰਡੇ ਨੇ।
ਦੋ ਚੱਕ ਲਈਆਂ।
ਦੂਜਾ ਮੈਚ ਹੈਗਾ ਜੀ
ਆਪਦੀ ਮਰਜ਼ੀ ਨਾਲ ਚੱਕਣੇ ਚੰਗਾ, ਇਹਨਾਂ ਦੇ ਅੱਖ ਨਹੀਂ ਲੱਗਣਾ ਕਿਸੇ ਦੇ।
ਸਹੀ ਗੱਲ ਆ।
ਸਹੀ ਆ ਨਾ?
ਨੋਟ ਕੀਤੀ ਆ ਵੀਰੇ।
ਤੈਨੂੰ ਤਾਂ ਲਾਇਆ।
ਵਾਰਸ ਵਾਲਾ ਬਾਈ ਜੀ,
ਵਾਰਸ ਵਾਲਾ, ਦੂਜਾ ਮੈਚ ਵਾਰਸ ਵਾਲਾ ਅਤੇ ਪੜਾਣਾ।
ਪੜਾਣਾ ਏ।
ਵਾਰਸ ਵਾਲੇ ਦੇ ਪੜਾਣਾ ਦੂਸਰਾ ਮੈਚ।
ਪੜਾਣਾ ਏ ਤੇ ਵਾਰਸ ਵਾਲੇ ਦਾ ਦੂਜਾ ਮੈਚ ਆ ਜੀ। ਅੱਗੇ ਆ ਗਈਆਂ ਜੀ ਤੀਜੀਆਂ ਪਰਚੀਆਂ ਦਾ ਸੈੱਟ।
ਅੱਗੇ ਤੀਜਾ ਮੈਚ ਆ ਗਿਆ ਜੀ।
ਉਹ ਤੁਹਾਡਾ ਹੀ, ਤੁਹਾਡਾ ਤੁਸੀਂ ਵਾਰਸ ਵਾਲੇ 'ਚ ਲਿਖੇ ਜੇ।
ਮੱਲਾਂ ਵਾਲਾ,
ਚੱਲ ਉਹਦੇ ਨਾਂ ਬਦਲਿਆ ਜਾਊਗਾ,
ਮੱਲ ਮੱਲ
ਮੱਲਾਂ ਵਾਲਾ ਬਾਈ ਜੀ।
ਐਸਬੀਐਮ ਨੇ ਲਿਖਤਾ।
ਮੱਲਾਂ ਵਾਲਾ ਅਤੇ
ਓਏ ਖੜ ਜੀ ਓਏ ਸੁਖਵੰਤ।
ਹਾਂ,
ਓਏ ਅੰਮੀ ਵਾਲਾ, ਅੰਮੀ ਵਾਲੇ ਦੀ ਟੀਮ ਲਿਖੀ ਨਹੀਂ, ਤੁਸੀਂ ਲਿਖ ਲਓ, ਖੜ ਜਾ ਦੋ ਮਿੰਟ।
ਨਹੀਂ ਨਹੀਂ, ਉਹ ਤੁਹਾਡੀ ਵਾਰਸ ਵਾਲੇ 'ਚ ਲਿਖੀ ਹੈ ਬੱਲ,
ਉਹੀ ਲਿਖਿਆ ਨਾ ਹੀ ਆ
ਉਹ ਦੋ ਮਿੰਟ ਓਏ, ਉਹ
ਉਹ ਉਹਨਾਂ ਬੱਲ ਦੀ
ਯਾਰ।
ਟਾਈਆਂ ਰਹਿਣ ਦੀ।
ਆਹ ਕਿਹੜਾ ਬਾਈ?
ਵੱਖਰੀ ਲਿਖੀ ਏ, ਉਹ ਬੱਲ ਦੇ ਨਾਂ ਤੇ ਆ।
ਬੱਲ।
ਬੱਲ ਆ ਇਹ, ਬੱਲ ਤੇ ਵਾਰਸ ਵਾਲਾ।
ਹਾਂ,
ਹਾਂ, ਮੱਲਾ ਵਾਲੇ ਤੇ ਬੱਲ ਆ ਜੇ।
ਮੱਲਾਂ ਵਾਲਾ ਦੇ ਬੱਲ ਤੀਸਰਾ ਮੈਚ।
ਚੱਲ ਆਹ ਖੋਲ ਹੁਣ, ਕਿਹੜੀਆਂ ਕਿਹੜੀਆਂ ਆਪ ਤੂੰ ਹੀ ਖੋਲ।
ਤੀਜਾ ਮੈਚ ਮੱਲਾਂ ਵਾਲਾ ਤਾਂ ਬੱਲ ਦਾ ਜੀ।
ਸੋਢੀ ਨਗਰ ਬੀ, ਬੀ, ਸੋਢੀ ਨਗਰ ਬੀ।
ਸੋਢੀ ਨਗਰ ਬੀ ਤੇ ਤੇ ਪੜਾਣਾ ਬੀ।
ਤੇ ਅੰਮੀ ਓਏ ਛੋਟੀ।
ਹਾਂਜੀ ਮਿੱਤਰੋ, ਇਹ ਚੱਲ ਰਹੀ ਆ ਪੜਾਣਾ ਬੀ ਤੇ ਅੰਮੀ ਵਾਲਾ। ਪੜਾਣਾ ਏ ਤੇ ਫਰੀਦੇ ਵਾਲਾ ਪਹਿਲਾਂ ਖੇਡ ਚੁੱਕਾ, ਜਿਹਦੇ ਚੋਂ ਫਰੀਦੇ ਵਾਲਾ ਵਿਨ ਰਿਹਾ, ਤੇ ਅੱਗੇ ਹੁਣ ਪੜਾਣਾ ਬੀ ਤੇ ਅੰਮੀ ਵਾਲਾ।
ਨੱਪ ਕੇ ਕਿੱਲੀ ਖੱਡੋ।
ਮੰਨੇ ਨੂੰ ਪਤਾ ਨਹੀਂ ਮੈਂ ਕਿੱਥੇ ਖੜਾ ਸੀਗਾ।
ਲਓ ਜੀ ਮਿੱਤਰੋ, ਪੜਾਣਾ ਬੀ ਤੇ ਅੰਮੀ ਵਾਲੇ ਚੋਂ ਅੰਮੀ ਵਾਲਾ ਜਿੱਤ ਗਿਆ।
ਕਰਨ ਆਇਆ ਇੱਥੇ ਓਏ ਲੈ ਕੇ ਆ।
ਲਓ ਵੀ ਮਿੱਤਰੋ, ਬੱਲਾਂ ਵੱਲੋਂ ਹੋ ਗਈ ਆ ਪਹਿਲੀ ਸਰਵਿਸ ਤੇ ਇੱਧਰ ਆ ਗਿਆ ਮੱਲਾਂ ਵਾਲੇ ਵਾਲੇ ਦੀ ਟੀਮ ਤੇ ਇੱਧਰ ਆ ਗਏ ਬੱਲ।
ਨਹੀਂ, ਕਿਹੜਾ ਜਿੱਤਿਆ? ਕਿਹੜਾ ਜਿੱਤਿਆ ਬਾਈ?
ਇਮਲੀ ਵਾਲਾ।
ਇਹਨਾਂ ਜੋ ਮੱਲਾਂ ਵਾਲਾ।
ਉਹਨੂੰ ਘੇਰੀ ਫਿਰਦਾ। ਮੈਂ ਕਹਿੰਦਾ ਹਿੱਸਾ ਹੀ ਕੋਈ ਨਹੀਂ ਇੱਕ। ਜਿਹੜੀ ਟੀਮ ਜਿੱਤ ਗਈ ਉਹ ਸਿੱਧੇ ਫਾਈਨਲ ਜਾਣੇ, ਦੂਜੀ ਨੂੰ ਮੌਕਾ ਮਿਲ ਜਾਣਾ। ਉਹਨੂੰ ਵੱਧ ਖੇਡਣਾ ਪੈਣਾ, ਜੇ ਤੂੰ ਆਪਦੇ ਤੇਰੇ ਤੇ ਤਾਕਤ ਹੈਗੀ, ਵੱਧ ਖੇਡ।
ਉਹ ਚਲੋ ਆਓ ਬਈ। ਹਾਂਜੀ ਮਿੱਤਰੋ, ਮੈਚ ਹੋ ਗਿਆ ਸ਼ੁਰੂ, ਫਰੀਦੇ ਵਾਲਾ ਤੇ ਕਰਮੂ ਵਾਲਾ। ਇੱਧਰ ਰੋਡ ਵਾਲੀ ਸਾਈਡ ਆ ਗਿਆ ਕਰਮੂ ਵਾਲਾ ਤੇ ਉਧਰ ਸਟੇਡੀਅਮ ਵਾਲੀ ਸਾਈਡ ਆ ਗਿਆ ਫਰੀਦੇ ਵਾਲਾ।
ਲੱਗ ਗਿਆ ਇੱਕ ਪੁਆਇੰਟ।
ਉਹ ਚਲੋ ਆਓ ਬਈ।
ਹਾਂਜੀ ਮਿੱਤਰੋ, ਚੌਦਾਂ ਛੇ ਪੁਆਇੰਟ ਹੋ ਗਏ ਆ, ਚੌਦਾਂ ਹੋ ਗਏ ਆ ਫਰੀਦੇ ਵਾਲੇ ਦੇ ਤੇ ਛੇ ਇੱਧਰ ਕਰਮੂ ਵਾਲੇ ਦੇ। ਤੇ ਬਹੁਤ ਸੋਹਣਾ ਮੈਚ ਫਸਿਆ, ਬਹੁਤ ਸੋਹਣਾ ਲੱਗਾ ਮੈਚ, ਪੂਰਾ ਫਸਿਆ ਹੋਇਆ।
ਕੁਆਟਰ ਫਾਈਨਲ ਮੈਚ ਹੈ ਬਾਈ ਜੀ, ਕੁਆਟਰ ਫਾਈਨਲ। ਜਿਹੜੀ ਇਹਨਾਂ ਚੋਂ ਜਿੱਤੂਗੀ ਉਹ ਸੈਮੀ ਫਾਈਨਲ ਦੇ ਵਿੱਚ ਜਾਊਗੀ। ਫਰੀਦੇ ਵਾਲਾ ਤੇ ਕਰਮੂ ਵਾਲਾ।
ਫਰੀਦੇ ਵਾਲਾ ਤੇ ਕਰਮੂ ਵਾਲਾ। ਲਾਸਟ ਪੁਆਇੰਟ ਬਈ ਫਰੀਦੇ ਵਾਲਾ ਤੇ ਕਰਮੂ ਵਾਲਾ।
ਜਿੱਤ ਹਾਰ ਦਾ ਫੈਸਲਾ,
ਜਿੱਤ ਹਾਰ ਦਾ ਫੈਸਲਾ।
ਜਿਹੜੀ ਟੀਮ ਜਿੱਤੂਗੀ ਜੀ ਉਹਨਾਂ ਉਹ ਟੀਮ ਸੈਮੀ ਫਾਈਨਲ ਦੇ ਵਿੱਚ ਪ੍ਰਵੇਸ਼ ਕਰੂਗੀ ਜੀ,
ਹਾਂ।
ਕਿਉਂਕਿ ਮੱਲਾਂ ਵਾਲਾ ਪਹਿਲਾਂ ਹੀ ਸੈਮੀ ਫਾਈਨਲ ਵਿੱਚ ਪਹੁੰਚ ਚੁੱਕਾ।
ਓਏ, ਸਰਵਿਸ ਮਿਲ ਗਈ ਫੇਰ ਫਰੀਦੇ ਵਾਲੇ ਨੂੰ ਬਾਈ।
ਲਓ ਜੀ, ਚਾਂਸ ਹੋ ਗਿਆ ਜੀ ਫੇਰ ਫਰੀਦੇ ਵਾਲੇ ਦੇ ਕੋਲ।
ਵੀਡੀਓ।
ਚਲੋ ਨਹੀਂ ਨਹੀਂ ਹਜੇ ਲੱਗ ਜਾਣਾ ਟਾਈਮ। ਹਾਂ, ਕਿਵੇਂ ਸੀ? ਕਿਹਦੇ ਤੇ? ਅੱਛਾ ਅੱਛਾ, ਚੱਲ ਠੀਕ ਆ। ਮੈਂ ਫਰੀਦੇ ਵਾਲਾ ਤੇ ਕਰਮੂ ਵਾਲੇ ਜੋ ਜਿੱਤ ਗਿਆ ਬਾਈ ਜੀ, ਕਰਮੂ ਵਾਲਾ। ਕੀ ਪੁਆਇੰਟ ਸੀਗੇ ਇਹ ਮੈਚ ਦੇ?
ਸਤਾਰਾਂ ਪੰਦਰਾਂ।
ਸਤਾਰਾਂ ਪੰਦਰਾਂ ਨਾਲ ਜਿੱਤ ਗਿਆ। ਬਹੁਤ ਸੋਹਣਾ ਮੈਚ ਲੱਗਾ, ਬਹੁਤ ਫਸ ਕੇ ਦੋਵੇਂ ਟੀਮਾਂ ਦੇ ਪਲੇਅਰ ਬਹੁਤ ਵਧੀਆ ਖੇਡੇ।
ਸੋਢੀ ਨਗਰ ਦੀ ਸਰਵਿਸ ਆ।
ਸੋਢੀ ਨਗਰ ਨੇ ਟਾਸ ਜਿੱਤ ਕੇ ਲਈ ਮਿੱਤਰੋ ਸਰਵਿਸ। ਦੀ ਟੀਮ ਜਿੱਤ ਗਈ ਆ ਤੇ ਮੈਚ ਹੋ ਗਿਆ ਜੀ ਸਮਾਪਤ ਤੇ ਜਿੱਤ ਗਿਆ ਅੰਮੀ ਵਾਲਾ।
ਅੰਮੀ ਵਾਲਾ ਜਿੱਤ ਗਿਆ।
ਅੰਮੀ ਵਾਲਾ ਜਿੱਤ ਗਿਆ ਜੀ। ਕਿੰਨੇ ਪੁਆਇੰਟਾਂ ਨਾਲ ਬਾਈ? ਬਹੁਤ ਸੋਹਣੀ ਗੇਮ ਬਾਈ, ਬਹੁਤ ਸੋਹਣਾ ਖੇਡ।
ਅੰਮੀ ਵਾਲਾ ਫਾਈਨਲ ਦੇ ਵਿੱਚ ਪਹੁੰਚ ਚੁੱਕਿਆ ਵੀਰ ਜੀ, ਅੰਮੀ ਵਾਲਾ ਫਾਈਨਲ ਦੇ ਵਿੱਚ ਪਹੁੰਚ ਚੁੱਕਿਆ। ਦੂਜਾ ਮੈਚ ਹੁਣ ਮੱਲਾਂ ਵਾਲਾ ਤੇ ਕਰਮੂ ਵਾਲਾ।
ਅੱਗੇ ਟੀਮਾਂ ਕਿਹੜੀਆਂ ਬਾਜ ਮਾਰ? ਉਹ ਮੱਲਾਂ ਵਾਲਾ ਤੇ ਕਰਮੂ ਵਾਲਾ ਆਇਓ ਬਾਈ।
ਅਗਲਾ ਸੈਮੀ ਫਾਈਨਲ ਹੈਗਾ ਮੱਲਾਂ ਵਾਲਾ ਤੇ ਕਰਮੂ ਵਾਲਾ।
ਹਾਂਜੀ ਮਿੱਤਰੋ, ਟਾਸ ਗਈ ਆ ਹੋ ਤੇ ਟਾਸ ਜਿੱਤ ਗਿਆ ਕਰਮੂ ਵਾਲਾ। ਜਿੱਤ ਗਿਆ ਟਾਸ, ਕਰਮੂ ਵਾਲੇ ਨੇ ਟਾਸ ਜਿੱਤ ਲਈ ਆ ਤੇ ਇਹ ਹੈਗਾ ਸੈਮੀਫਾਈਨਲ।
ਦੂਜਾ ਸੈਮੀ ਫਾਈਨਲ ਆ ਜੀ।
ਅੱਛਾ ਚਲੋ ਬਾਈ, ਰੈਫਰੀ ਮਾਰ ਸੀਟੀ ਕਿੱਧਰ ਗਿਆ?
ਜਿਹੜੀ ਟੀਮ ਜਿਹੜੀ ਟੀਮ ਇਹਨਾਂ ਚੋਂ ਜਿੱਤੂਗੀ, ਉਹ ਟੀਮ ਫਾਈਨਲ ਦੇ ਵਿੱਚ ਖੇਡੂਗੀ ਅੰਮੀ ਵਾਲੇ ਨਾਲ, ਜਿਹੜੀ ਟੀਮ ਇਹਨਾਂ ਚੋਂ ਜਿੱਤੂਗੀ।
ਕਰਨ
ਠੀਕ ਹੈ ਜੀ। ਤੇ ਜਿਵੇਂ।
ਲਓ ਜੀ ਮਿੱਤਰੋ, ਸਰਵਿਸ ਹੋ ਗਈ ਆ ਕਰਮੂ ਵਾਲੇ ਵੱਲੋਂ ਤੇ ਮੈਚ ਹੋ ਗਿਆ ਸ਼ੁਰੂ। ਹਾਏ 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 ਹਾਏ, ਕਿਆ ਬਾਲ ਮਾਰੀ ਬਾਈ।
ਤੇ ਇਹਨੂੰ ਦੂਰ ਕਰਨਾ ਹੋਵੇ ਨਾ, ਇਹ ਪੰਜ ਮਿੰਟ ਬਹੁਤ ਦੂਰ ਹੀ ਲੱਗਦੀ ਹੈ ਤੇ ਸਾਰਾ ਮੈਚ ਆ ਜਾਣਾ।
ਜ਼ਿਆਦਾ ਦੂਰ ਹੋ ਗਿਆ। ਲਓ ਵੀ ਮਿੱਤਰੋ, ਗੇਮ ਪੁਆਇੰਟ ਆ ਗਿਆ।
ਸੈਮੀ ਫਾਈਨਲ ਮੈਚ
ਮੱਲਾਂ ਵਾਲੇ ਦਾ।
ਪ੍ਰੋਫੈਸਰ, ਕਿਵੇਂ ਲੱਗਦਾ, ਇੱਥੋਂ ਮੁੜ ਸਕਦੀ ਗੇਮ ਕਿ ਨਹੀਂ?
ਨਹੀਂ ਵੀਰੇ, ਬਿਲਕੁਲ ਨਹੀਂ ਚਾਂਸ ਨਾ।
ਬਿਲਕੁਲ ਨਹੀਂ ਗੇ।
ਮੁੰਡੇ ਦੀ ਬਣਾਇਆ ਕਰਨ।
ਲੈ ਬਾਈ, ਦੱਸ ਦੇ।
ਬਸ ਪੰਦਰਾਂ ਸੱਤ ਆ ਜੀ।
ਗੇਮ ਹੋ ਗਈ,
ਲਾ ਗੇਮ ਹੋ ਗਈ ਆ, ਕੀ
ਨਿਬੜ ਗਏ।
ਗੇਮ ਹੋ ਗਈ ਭਰਾਵਾ, ਸਤਾਰਾਂ ਹੋ ਗਏ।
ਕਰਨ ਡਿਆ?
ਚਲੋ ਜੀ।
ਹਾਂ, ਮੱਲ ਵਾਲੇ।
ਫਾਈਨਲ ਚ ਮੱਲ ਵਾਲਾ ਵਰਸਸ ਅਮੀਆਣਾ ਫਾਈਨਲ ਚ।
ਆਹੋ, ਹਾਂ, ਫਾਈਨਲ ਮੱਲਾਂ ਵਾਲਾ ਵਰਸਸ ਅੰਮੀ ਆ ਨਾ।
ਹਾਂਜੀ, ਅਮੀਆਣਾ ਫਾਈਨਲ ਮੈਚ।
ਵਧਾਈ ਦਿੰਦੇ ਹੋਏ ਖਿਡਾਰੀਆਂ ਨੂੰ। ਇਹਨਾਂ ਨੂੰ ਇਹਨਾਂ ਨੂੰ ਇੱਕ ਨੂੰ ਇੱਕ ਨੂੰ ਸੱਦ ਕੇ ਜੇਤੂ ਖਿਡਾਰੀ ਨੂੰ ਉਹਨਾਂ ਗੱਲ ਪਈ
ਕਿਹੜੇ ਨੂੰ? ਕਿਵੇਂ ਲੱਗ ਰਿਹਾ ਜਿੱਤ ਕੇ ਫਿਰ?
ਬਹੁਤ ਵਧੀਆ ਯਾਰ।
ਬਾਈ ਕੈਪਟਨ ਸਾਹਿਬ, ਕਿਵੇਂ ਲੱਗ ਰਿਹਾ ਜਿੱਤ ਕੇ ਫਿਰ?
ਬਹੁਤ ਵਧੀਆ, ਜ਼ੋਰ ਬਹੁਤ ਲੱਗਾ।
ਜੇਤੂ ਆ, ਜੇਤੂ ਇੱਧਰ ਆ।
ਕੋਈ ਨਹੀਂ ਬਾਈ, ਫਾਈਨਲ ਚ ਜਿੱਤ ਕੇ ਹੀ ਆਏ ਆ, ਜਿੱਤ ਕੇ ਹੀ ਆਏ
ਆ
ਜੇਤੂ।
ਫਾਈਨਲ ਚ।
ਆ
ਹਾਂਜੀ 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 ਯਾਰ, ਬਿੱਡੀ ਸਰੀਰ ਹੀ ਤੱਤੇ ਹੋਏ ਫਿਰਦੇ ਪੂਰੇ ਇਹਨਾਂ ਦੇ।
ਅੱਗ ਕੱਢਦੇ ਸੀਗੇ।
ਤੇ ਹੋਣੇ ਹੀ ਆ, ਬਹੁਤ ਲੱਗਦਾ ਬਾਈ, ਕੋਈ ਸ਼ੱਕ, ਕੱਚੀ ਦੇ ਬਾਲਾ ਲੱਗਦਾ ਸਾਲਾ।
ਜ਼ੋਰ ਬੜਾ ਲੱਗਦਾ ਨਾ, ਗਰਮੀ ਅੰਦਰੋਂ ਨਿਕਲਦੀ।
ਓਏ ਇੰਨੀ ਗੱਲ ਆ, ਪੱਕੀ ਤੇ ਰੈਫਰੀਆਂ ਦਾ ਲਹੂ ਪੀਤਾ ਜਾਂਦਾ। ਕੱਚੀ ਜਿੱਧਰੋਂ ਮਰਜ਼ੀ ਕੰਚਾ ਉਦੋਂ ਫੌਲ, ਜੇ ਥੱਲੇ ਡੱਬੀ ਤੇ ਵੱਜ ਗਈ, ਉਦੋਂ ਥੱਲੇ ਵੱਜ ਗਈ, ਫਿਰ ਵੀ ਫੌਲ।
ਸਹਿਮ ਸਹਿਮਤੀ ਲੈ ਲਓ ਦੋਵਾਂ ਟੀਮਾਂ ਦੀ। ਬਾਈ ਨੀਟਾ ਕੈਨੇਡੀਅਨ, ਸਾਡੇ ਪੁਰਾਣੇ ਖਿਡਾਰੀ,
ਹਾਂ, ਦਾ ਜਦੋਂ ਮਗਰੋਂ ਬੰਦੇ
ਇਹ ਤਾਂ ਹੀ ਆਏ ਆ ਨਾ ਤੇ
ਬਹੁਤ ਵਧੀਆ ਗੇਮ ਹੁੰਦੀ ਸੀ ਇਹਨਾਂ ਦੀ ਵੀ ਆਪਦੇ ਟਾਈਮ 'ਚ, ਬਹੁਤ ਵਧੀਆ ਨਾਮ ਬਣਾਇਆ ਉਹਨਾਂ ਨੇ ਪੜਾਣੇ ਦੀ ਟੀਮ ਦਾ।
ਉਹ ਤਾਂ ਛੱਡ ਯਾਰ, ਜਿਹੜੀ ਜਾਇਜ਼ ਗੱਲ ਆ ਉਹ
ਪ੍ਰੋਫੈਸਰ, ਬਾਈ ਨੀਟਾ ਪੜਾਣਾ ਬਾਰੇ ਕੋਈ ਵਿਚਾਰ ਪੇਸ਼ ਕਰੋ।
ਆ ਵਿਚਾਰ ਕਾਹਦੇ ਆ, ਬਾ ਵਧੀਆ ਸਿਰੇ ਦਾ ਖਿਡਾਰੀ ਰਿਹਾ ਆਪਦੇ ਟਾਈਮ ਦਾ।
ਆਪਦੇ ਟਾਈਮ ਦਾ ਬਹੁਤ ਨਾਂ ਮੈਂ ਬਣਾਇਆ ਪੜਾਣੇ ਦਾ ਉਹਨਾਂ ਨੇ ਹਨਾ,
ਬਹੁਤ ਵਧੀਆ, ਬਹੁਤ ਵਧੀਆ।
ਸਾਡੇ ਸੀਨੀਅਰ ਖਿਡਾਰੀ।
ਆ ਜੀ ਹਰੇਕ ਮੈਚ ਵਿੱਚ ਟਾਸ ਕਰਾਉਂਦੇ ਹੋਏ ਟਾਸ ਜਿੱਤ ਚੁੱਕਾ ਅਹ ਮੱਲਾਂ ਵਾਲਾ,
ਕਰੋ ਵੀ ਟਾਸ।
ਮੱਲਾ ਵਾਲਾ
ਦੱਸੋ ਫੈਸਲਾ ਵੀਰੇ।
ਮੱਲਾਂ ਵਾਲਾ ਵਾਂਡਾ ਟਾਸ ਲੈ ਕੇ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਫਾਈਨਲ ਮੈਚ ਆ ਗਿਆ ਮੇਰੇ ਵੀਰੋ।
ਸਾਡੇ ਰੈਫਰੀ ਸਾਹਿਬ।
ਜੱਜ ਮੱਲਾਂ ਵਾਲੇ ਵਾਲਾ ਪੂਰਾ ਹਰਖਿਆ ਫਿਰਦਾ, ਸਾਊ ਸਾਈ ਹੋਇਆ ਫਿਰਦਾ। ਉਧਰੋਂ ਮੇਰਾ ਵੀਰ ਦੂਜਾ ਵੀ ਕਹਿੰਦੇ ਪਟਾਕੇ ਪਾਏ ਤੇ ਪਟਾਕੇ ਪੈਣੇ ਆ, ਲਾਟ ਨਿਕਲਣੀ ਆ।
ਕਰਨ ਸਿਟੀ ਮਾਰਦੇ ਫਿਰ ਚੱਲਣਗੇ।
ਠੋਕ ਰੈਫਰੀ ਸੀਟੀ ਕਰੜੀ ਕਰਕੇ।
Final match
ਲਓ ਵੀ ਮਿੱਤਰੋ, ਪਿੰਡ ਭੜਾਣੇ ਦੀ ਲੀਗ ਦਾ ਫਾਈਨਲ ਮੈਚ ਆ ਗਿਆ। ਹਾਂ ਉੱਨੀ ਇਹ ਫਾਈਨਲ ਮੈਚ ਆ ਗਿਆ, ਮੱਲਾਂ ਵਾਲਾ ਵਰਸਸ ਅੰਮੀ ਵਾਲਾ।
ਬਹੁਤ ਜ਼ੋਰ ਲੱਗਾ ਬਈ ਦੋਨੋਂ।
ਲਓ ਵੀ ਮਿੱਤਰ ਪਿਆਰਿਓ, ਮੱਲਾਂ ਵਾਲੇ ਦੀ ਟੀਮ ਵੱਲੋਂ ਹੋ ਗਈ ਪਹਿਲੀ ਸਰਵਿਸ ਤੇ ਬਹੁਤ ਸੋਹਣਾ ਮੁਕਾਬਲਾ ਚੱਲੂਗਾ, ਪੂਰਾ ਐਂਟਰਟੇਨਮੈਂਟ ਹੋਊਗਾ। ਸਾਡਾ ਫਰਜ਼ ਬਣਦਾ ਹੈ ਸਾਰੇ ਪਲੇਅਰ ਵਿਖਾਈਏ ਯਾਰ।
ਚੱਲ ਦੀ ਟੀਮ ਜ਼ਰੂਰ ਵਿਖਾਓ।
ਗੇਮ ਪੁਆਇੰਟ ਤੇ ਲੈ ਲਈ।
ਫਾਈਨਲ ਮੈਚ ਚੱਲ ਰਿਹਾ ਜੀ ਪੂਰਾ ਜੋਰਾਂ ਸ਼ੋਰਾਂ ਤੇ।
ਅੰਮੀ ਵਾਲਾ ਵਰਸਸ ਮੱਲਾਂ ਵਾਲਾ।
ਮੈਚ ਫਸਿਆ ਹੋਇਆ ਪੂਰਾ। ਵੇਖੋ ਜੀ ਵੇਖੋ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਜ਼ੋਰ ਲੱਗਦਾ ਪਿਆ ਦੋਨਾਂ ਟੀਮਾਂ ਦਾ। ਵੇਖੋ
ਉਹ ਬਹੁਤ ਸੋਹਣਾ ਬਾਈ ਓਏ ਸਿਰਾ।
ਵੇਖੋ ਜੀ, ਓਏ।
ਆਏ ਜੱਜ, ਕਿਆ ਬਾਤ ਆ।
ਇਹ ਬਾਹਲਾ ਨਿੱਕਾ ਹੋ ਜਾਂਦਾ ਫਿਰ, ਨਹੀਂ ਹੁੰਦਾ, ਉਹ ਦੂਰ ਵਾਲਾ ਹੋ ਜਾਂਦਾ। ਓਏ ਸ਼ਾਬਾਸ਼।
ਬੱਲੇ ਉਹ ਮਾਣਿਆ।
ਗੇਮ ਪੁਆਇੰਟ ਆ ਗਿਆ ਜੀ ਮਿੱਤਰ ਪਿਆਰਿਓ,
ਮੱਲਾਂ ਵਾਲੇ ਦੇ ਹੈਗੇ ਆ ਜੀ ਅਠਾਰਾਂ ਤੇ ਅੰਮੀ ਵਾਲੇ ਦੇ ਆ ਅੱਠ।
ਅੰਮੀ ਵਾਲੇ ਦੇ ਪੁਆਇੰਟ ਅੱਠ।
ਗੇਮ ਪੁਆਇੰਟ ਆ ਗਿਆ ਜੀ, ਵੇਖੋ।
ਦੇਖੋ ਮੱਲਾਂ ਵਾਲੇ ਦਾ ਕਿਹੜਾ ਪਲੇਅਰ ਪੈਂਟ ਲੈਂਦਾ ਤੇ ਅੰਮੀ ਵਾਲੇ ਦਾ ਕਿਹੜਾ ਪਲੇਅਰ ਪੈਂਟ ਦਿੰਦਾ। ਤੇ ਨਿਬੜ ਗਏ। ਲਓ ਜੀ,
ਆ ਚੱਕ, ਜਿੱਤ ਗਿਆ ਜੀ ਮੱਲਾਂ ਵਾਲਾ, ਜਿੱਤ ਗਿਆ ਜੀ। ਮੱਲਾਂ ਵਾਲੇ ਦੇ ਆ ਖਿਡਾਰੀ ਖੁਸ਼ੀ ਸਾਂਝੀ ਕਰਦੇ ਹੋਏ।
ਪਿੰਡ ਭੜਾਣੇ ਦੀ ਪ੍ਰਬੰਧਕ ਕਮੇਟੀ ਵੱਲੋਂ ਮੱਲਾਂ ਵਾਲੇ ਦੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਜੀ ਤੇ ਸਾਰੇ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਖੇਡ ਸਟੇਡੀਅਮ 'ਚ ਪਹੁੰਚਣ ਤੇ।
ਜਿਹੜੇ ਵੀ ਇੱਥੇ ਪਹੁੰਚੇ, ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਾਡੇ ਐਨ ਆਰ I ਵੀਰ।
ਸੁਖਚੈਨ ਸਿੰਘ, ਨੂੰ ਮੂੰਹ ਕਰੋ ਯਾਰ ਤੁਸੀਂ। ਸਾਡੇ ਪੁਰਾਣੇ ਵਾਲੀਬਾਲ ਦੇ ਪੁਰਾਣੇ ਖਿਡਾਰੀ, ਸਾਡੇ ਆ ਤਾਰਾ ਜੀ ਮੈਂਬਰ ਸਾਹਿਬਾਨ ਮੌਜੂਦਾ, ਸਾਡੇ ਐਨ ਆਰ ਆਈ ਭਰਾ ਜੀ ਨੀਟਾ ਤੇ ਆ ਸਾਡੇ ਸਾਰੇ ਖਿਡਾਰੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕੀਤਾ ਦਾ, ਮੁੰਡਿਆਂ ਨੇ ਬਹੁਤ ਜ਼ੋਰ ਲਾਇਆ। ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਰਹੀ ਮੱਲਾਂ ਵਾਲਾ ਜੀ ਤੇ ਦੂਜੇ ਨੰਬਰ ਤੇ ਰਹੀ ਅੰਮੀ ਵਾਲਾ। ਪਹਿਲਾ ਨਾਮ
ਠੀਕ ਆ ਜੀ ਮਿੱਤਰ ਪਿਆਰਿਓ, ਅਹ ਲੀਗ ਦੀਆਂ ਆਪਾਂ ਕਰਤੀਆਂ ਸਮਾਪਤੀਆਂ ਤੇ ਸਾਰੇ ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਪਹੁੰਚਣ ਤੇ। ਤੇ ਲੀਗ ਦੀਆਂ ਕਰਦੇ ਆਂ ਆਪਾਂ ਸਮਾਪਤੀਆਂ।
ਹਾਂਜੀ, ਦੂਜਾ
ਹਾਂ, ਸ਼ੁਕਰਗੁਜ਼ਾਰ ਜੀ, ਕੁਝ ਕਹਿਣਾ ਚਾਹੋ?
ਹਾਂਜੀ, ਬਹੁਤ ਸੋਹਣਾ ਟੂਰਨਾਮੈਂਟ, ਟੂਰਨਾਮੈਂਟ ਨਹੀਂ ਆਪਾਂ ਲੀਗ ਕਹਿ ਸਕਦੇ ਆ।
ਲੀਗ ਕਹਿ ਲਾ।
ਭੜਾਣਾ ਪਿੰਡ ਦੇ ਪ੍ਰਬੰਧਕਾਂ ਨੇ ਆ ਛੋਟਾ ਜਿਹਾ ਉਪਰਾਲਾ ਕੀਤਾ ਸੀ। ਨਿੱਕੀ ਜਿਹੀ ਲੀਗ ਸੀ, ਅੱਠ ਕੁ ਟੀਮਾਂ ਆਈਆਂ ਸੀ ਤੇ ਪਿਛਲੇ ਤਿੰਨ ਦੋ ਤਿੰਨ ਘੰਟਿਆਂ ਤੋਂ ਚੱਲ ਰਿਹਾ ਸੀ ਇਹ ਲੀਗ ਤੇ ਫਾਈਨਲ ਮੈਚ ਜਿੱਤ ਗਈ ਆ ਜੀ ਮੱਲਾਂ ਵਾਲਾ। ਬਹੁਤ ਸੋਹਣੀ ਗੇਮ ਖੇਡੀ ਆ ਮੁੰਡਿਆਂ ਨੇ, ਬਹੁਤ ਵਧੀਆ, ਬਹੁਤ ਜ਼ੋਰ ਲੱਗਾ, ਬਹੁਤ ਸੋਹਣਾ ਮੈਚ ਗਏ ਸਾਰੇ।
ਪ੍ਰੋਫੈਸਰ ਸਾਹਿਬ, ਆਪਣੇ ਵਿਚਾਰ ਦਿਓ, ਕਿਵੇਂ ਲੱਗਦਾ ਇਸ ਤਰ੍ਹਾਂ ਦੇ ਮੁਕਾਬਲੇ ਹੋਣੇ ਚਾਹੀਦੇ ਆ?
ਨਹੀਂ, ਮੁਕਾਬਲਾ ਤਾਂ ਕੋਈ ਵੀ ਖੇਡਾਂ ਤਾਂ ਚੰਗੀਆਂ ਹੀ ਹੁੰਦੀਆਂ।
ਕਿਵੇਂ ਰਿਹਾ ਮਾਹੌਲ?
ਬਹੁਤ ਵਧੀਆ ਨਜ਼ਾਰੇ।
ਮੈਚ ਵੇਖਣ ਨੂੰ ਵਧੀਆ ਲੱਗੇ?
ਬਹੁਤ ਵਧੀਆ।
ਪੂਰੇ ਫਸਵੇਂ ਮੈਚ ਰਹੇ ਆ।
ਨਜ਼ਾਰਾ ਨਜ਼ਾਰਾ।
ਚਲੋ, ਗੋਰਾ ਸਿੰਘ ਜੀ, ਕੋਈ ਵਿਚਾਰ?
ਬਹੁਤ ਧੰਨਵਾਦ, ਬਹੁਤ ਧੰਨਵਾਦ ਬਈ ਸਾਰੇ ਵੀਰਾਂ ਦੇ, ਜਿਹੜੇ ਵੀ ਵੀਰ ਪ੍ਰਾਈਜ਼ ਤੇ ਪਹੁੰਚੇ, ਇੰਨਾ ਕੀਮਤੀ ਟਾਈਮ ਤੋਂ ਟਾਈਮ ਕੱਢ ਕੇ ਆਪਦੇ ਦਾ।
ਸੁਖਚੈਨ ਸਿੰਘ ਜੀ, ਕੋਈ ਵਿਚਾਰ ਪੇਸ਼ ਕਰਨਾ ਹੋਵੇ?
ਮੈਂ ਤਾਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਟੀਮਾਂ ਦਾ ਧੰਨਵਾਦ ਮੈਂ ਕਰਦਾ ਜਿਨ੍ਹਾਂ ਨੇ ਸਮਾਂ ਕੱਢ ਕੇ ਬਹੁਤ ਵਧੀਆ ਮਨੋਰੰਜਨ ਕੀਤਾ ਜੀ।
ਠੀਕ ਆ ਜੀ, ਸਾਰੇ ਦਰਸ਼ਕਾਂ ਦਾ ਤੇ ਸਾਰੀਆਂ ਟੀਮਾਂ ਦਾ, ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਪਹੁੰਚਣ ਤੇ। ਤੇ ਕਰਦੇ ਆ ਸਮਾਪਤੀ, ਆਪਾਂ ਮਿਲਦੇ ਆ ਫਿਰ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।